ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਸਾਰੇ ਜਾਣੇ ਵਧੀਆ ਤੇ ਠੀਕ ਠਾਕ ਹੋਣਗੇ। ਤੇ ਦਿਨ ਹੈਗੀ ਆ ਪੰਜ ਤਰੀਕ ਤੇ ਸ਼ੁਰੂ ਕਰਦੇ ਆ ਆਪਾਂ ਅੱਜ ਦਾ ਬਲੌਗ। ਤੇ ਅੱਜ ਹੈਗਾ ਗੁਰਪੁਰਬ, ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਦੁਪਹਿਰ ਕੁ ਦਾ ਟਾਈਮ ਆ ਤੇ ਮੈਂ ਲੱਗੀ ਹੋਈ ਸੀਗੀ ਥੋੜ੍ਹਾ ਕੰਮ ਕਰਨ।
ਨਵੇਂ ਪਾਵਾਂਗੇ ਅੱਜ।
ਕੰਮ ਕੀ ਕਰ ਰਹੀ ਹਾਂ ਮੈਂ? ਮੈਂ ਲੱਗੀ ਹੋਈ ਹਾਂ ਖੀਰ ਬਣਾਉਣ, ਕਿਉਂਕਿ ਆਪਾਂ ਜਾਵਾਂਗੇ ਅੱਜ ਸ਼ਾਮ ਨੂੰ ਠਾਠ 'ਤੇ ਮੱਥਾ ਟੇਕਣ ਗੁਰਪੁਰਬ ਕਰਕੇ, ਤੇ ਆਪਾਂ ਨਾਲ ਖੀਰ ਬਣਾ ਕੇ ਲੈ ਜਾਵਾਂਗੇ। ਤੇ ਬਸ ਮੈਂ ਉਹੀ ਤਿਆਰੀ ਕਰ ਰਹੀ ਸੀਗੀ। ਤੇ ਪਾਣੀ ਮੈਂ ਰੱਖਤਾ ਉਬਲਣ ਲਈ, ਤੇ ਉਸ ਤੋਂ ਬਾਅਦ ਫਿਰ ਆਪਾਂ ਚੌਲ ਵਗੈਰਾ ਧੋ ਕੇ ਪਾਉਂਦੇ। ਮੈਂ ਪਹਿਲਾਂ ਲੱਗੀ ਸੀ ਚੌਲ ਭਿਉਣ, ਤੁਹਾਨੂੰ ਦਿਖਾਉਂਦੀ ਹਾਂ। ਇੱਧਰ ਆਪਾਂ ਪਾਣੀ ਰੱਖਿਆ ਹੋਇਆ ਵਾ ਉਬਲਣ ਦੇ ਲਈ, ਤੇ ਆ ਮੈਂ ਚੌਲ ਧੋ ਕੇ ਰੱਖ ਲਏ ਸੀਗੇ, ਡਿੱਪ ਕੀਤੇ ਹੋਏ ਆ। ਤੇ ਇਹਨਾਂ ਨੂੰ ਬਸ ਕੱਢ ਕੇ ਤੇ ਮੈਂ ਪਹਿਲਾਂ ਪਾਣੀ 'ਚ ਹੀ ਉਬਾਲੂੰਗੀ। ਪਹਿਲਾਂ ਮੈਂ ਨਰਮ ਕਰੂੰਗੀ ਚੌਲਾਂ ਨੂੰ ਇਹਦੇ ਵਿੱਚ ਹੀ। ਮੈਂ ਐਂ ਖੀਰ ਬਣਾਉਂਦੀ ਹਾਂ ਜਦੋਂ ਵੀ ਖੀਰ, ਚਾਹੇ ਘਰ ਵਾਸਤੇ ਬਣਾਈਏ ਚਾਹੇ ਗੁਰੂ ਘਰ ਲਈ ਬਣਾਈਏ, ਜਿੱਦਾਂ ਵੀ ਚਾਹੇ ਦਸਵੀਂ ਨੂੰ ਦੇ ਆਪਾਂ ਬਣਾਈਏ ਖੀਰ, ਹੈ ਨਾ, ਮੈਂ ਇਸੇ ਤਰੀਕੇ ਨਾਲ ਹੀ ਬਣਾਉਂਦੀ ਹਾਂ। ਪਹਿਲਾਂ ਮੈਂ ਪਾਣੀ ਗਰਮ ਕਰ ਲੈਂਦੀ ਹਾਂ, ਚੌਲ ਮੇਰੇ ਡਿੱਪ ਕਰਕੇ ਰੱਖੇ ਹੁੰਦੇ ਆ। ਉਸ ਤੋਂ ਬਾਅਦ ਚੌਲਾਂ ਨੂੰ ਮੈਂ ਉਬਾਲਦੀ ਹਾਂ। ਜਿੰਨਾ ਤੇ ਚਿਰ ਮਤਲਬ ਚੌਲ ਪੂਰੇ ਪੱਕ ਨਹੀਂ ਜਾਂਦੇ ਨਰਮ ਹੋ ਕੇ, ਹੈ ਨਾ, ਉਹਨਾਂ ਟਾਈਮ ਮੈਂ ਦੁੱਧ ਐਡ ਨਹੀਂ ਕਰਦੀ ਹੈਗੀ। ਬਾਅਦ ਵਿੱਚ ਮੈਂ ਦੁੱਧ ਐਡ ਕਰਦੀ ਹਾਂ। ਇਹਦੇ ਨਾਲ ਪਤਾ ਕੀ ਫਾਇਦਾ ਹੋ ਜਾਂਦਾ? ਇੱਕ ਤਾਂ ਆਪਣਾ ਜਿਹੜਾ ਦੁੱਧ ਆ ਉਹ ਮੱਚਦਾ ਨਹੀਂ ਹੈਗਾ, ਜਿਵੇਂ ਥੱਲੇ ਲੱਗਣ ਲੱਗ ਜਾਂਦਾ ਗਾ, ਹੈ ਨਾ, ਅਤੇ ਚੌਲ ਵਧੀਆ ਸੌਖੇ ਤਰੀਕੇ ਨਾਲ ਰਿੱਝ ਜਾਂਦੇ ਆ, ਹੈ ਨਾ, ਪਾਣੀ ਦੇ ਵਿੱਚ। ਅਤੇ ਬਾਅਦ ਵਿੱਚ ਮੈਂ ਦੁੱਧ ਵਗੈਰਾ ਇਹਦੇ ਵਿੱਚ ਐਡ ਕਰਨਾ ਹੁੰਦਾ ਵਾ, ਅਤੇ ਤੁਸੀਂ ਬਾਅਦ ਵਿੱਚ ਹੀ ਐਡ ਕਰ ਸਕਦੇ ਹੋ। ਬਾਕੀ ਸਭ ਦੇ ਆਪੋ ਆਪਣੇ ਤਰੀਕੇ ਆ, ਕੋਈ ਪਹਿਲਾਂ ਹੀ ਦੁੱਧ ਦੇ ਵਿੱਚ ਹੀ ਉਬਾਲ ਲੈਂਦਾ ਗਾ, ਪਰ ਮੈਂ ਪਾਣੀ 'ਚ ਉਬਾਲ ਕੇ ਨਰਮ ਕਰਕੇ ਚੌਲ ਉਸ ਤੋਂ ਬਾਅਦ ਹੀ ਮਤਲਬ ਕਿ ਦੁੱਧ ਵਿੱਚ ਪਾਉਂਦੀ ਹਾਂ। ਅਤੇ ਚਲੋ ਜੀ, ਹੁਣ ਆਪਾਂ ਇਹ ਪਾਣੀ ਕੱਢ ਦਈਏ ਅਤੇ ਇੱਧਰੋਂ ਮੇਰੇ ਪਾਣੀ ਨੂੰ ਵੀ ਉਬਾਲ ਆਉਣ ਲੱਗ ਗਿਆ ਵਾ, ਅਤੇ ਫਟਾਫਟ ਬਣਾ ਲਈਏ ਖੀਰ ਅਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਅੱਗੇ। ਤੇ ਬਣੇ ਰਹੋ ਬਲੌਗ ਨਾਲ ਐਂਡ ਤੱਕ ਤੁਸੀਂ। ਕੀ ਆ
ਬੂਟ ਪਾਈ ਫਿਰਦਾ।
ਇਹ? ਕੌਣ ਆ?
ਇਹ ਚੀਤ ਆ।
ਨਿੱਤਾ ਜਿਹਾ।
ਮੈਂ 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 ਸਹਿ ਗਿਆ ਜੀ ਔਰ ਮੈਂ ਨੀਚਾ ਹੋ ਗਿਆ।
ਨੀਚਾ
ਕੱਲ ਨੀਚਾ ਹੋ ਗਿਆ, ਅੱਜ ਵੱਡਾ ਹੋ ਗਿਆ।
ਹਮ
ਇਹ ਨਿੱਕੇ ਹੁੰਦੇ ਦੀ ਫੋਟੋ, ਹੁਣ ਵੱਡਾ ਹੋ ਗਿਆ, ਐਂ ਕਹਿਣਾ ਵਾ।
ਨੀ ਨਹੀਂ ਹੋ ਗਈ ਪੂਰੀ?
ਨਹੀਂ ਕਹਿੰਦਾ ਅੱਜ ਨਹੀਂ ਹੋਏਗੀ। ਵਾਸੀਆਂ ਚੱਲਦੀਆਂ, ਲੜਾਈਆਂ ਚੱਲਦੀਆਂ ਇੱਦਾਂ।
ਔਖਾ ਹੀ ਆ ਕੰਮ, ਮੈਨੂੰ ਤਾਂ ਆਪ ਆਉਂਦੀ ਨੀਂਦ।
ਉਹ ਪ੍ਰੇਮ ਕੋਈ ਨਾ, ਜਾ ਕੇ ਠਾੜ ਤੇ ਫਿਰ ਆ ਕੇ ਛੋਂ ਜਾਗੇ ਨਾ ਸੀਰਤ।
ਆਪਣੀ ਖੀਰ ਬਣ ਗਈ। ਮੈਂ ਨਾ ਬਣਾ ਕੇ ਸਲੋਅ 'ਤੇ ਰੱਖੀ ਹੋਇਆ ਸੀਗਾ ਗੈਸ, ਅਤੇ ਇਹਨੂੰ ਆਪਾਂ ਬੰਦ ਕਰ ਦਿੰਦੇ ਹਾਂ। ਅਤੇ ਖੀਰ ਆਪਣੀ ਬਣ ਗਈ ਹੈ, ਦੇਖੋ। ਥੋੜ੍ਹੀ ਦੇਰ ਮੈਂ ਸਲੋਅ 'ਤੇ ਰੱਖਤੀ ਸੀਗੀ ਵੀ ਹਲਕਾ ਜਿਹਾ ਹੋਰ ਆ ਜਾਵੇ। ਅਤੇ ਦੁੱਧ ਮੈਨੂੰ ਲੱਗਦਾ ਸੀ ਪਹਿਲਾਂ ਮੈਂ ਪਾ ਦੇਵਾਂ ਹੋਰ, ਅਤੇ ਪਾਪਾ ਕਹਿੰਦੇ ਰਹਿਣ ਦੇ, ਹੋਰ ਨਾ ਪਾਈ, ਵੀ ਠੀਕ ਆ। ਮੈਨੂੰ ਲੱਗਿਆ ਸੀ, ਮੈਂ ਕਿਹਾ ਚੱਲ ਦੁੱਧ ਹੋਰ ਪਾ ਦਿੰਦੇ ਹਾਂ ਥੋੜ੍ਹਾ ਜਿਹਾ, ਕਹਿੰਦੇ ਨਹੀਂ ਵੀ ਓਕੇ ਆ, ਠੀਕ ਆ, ਫਿਰ ਬਾਹਲੀ ਪਤਲੀ ਜਿਹੀ ਹੋ ਜਾਂਦੀ ਆ। ਅਤੇ ਖੀਰ ਬਣ ਗਈ ਆ ਆਪਣੀ। ਬਹੁਤ ਟਾਈਮ ਦੀ ਇੱਛਾ ਸੀਗੀ ਇਹ ਮੇਰੀ, ਕਹਿ ਲਓ ਬਹੁਤ ਟਾਈਮ ਬਾਅਦ ਇੱਛਾ ਪੂਰੀ ਹੋਈ ਆ।
ਇਹ ਵਾਲੀ ਮੈਨੂੰ ਸੀਗਾ ਵੀ ਹੈ ਨਾ ਵੀ ਜਦੋਂ ਪੁੰਨਿਆ ਹੁੰਦੀ ਆ ਅਤੇ ਪੁੰਨਿਆ ਵਾਲੇ ਦਿਨ ਵੀ ਮੈਂ ਖੀਰ ਬਣਾ ਕੇ ਜ਼ਰੂਰ ਲੈ ਕੇ ਜਾਇਆ ਕਰਾਂ, ਵੀ ਉੱਥੇ ਜਾਂਦੇ ਤਾਂ ਹੈਗੇ ਹੀ ਆ ਠਾਠ 'ਤੇ, ਵੀ ਸੰਗਤ ਦੇ ਹੈ ਨਾ, ਨਾਲੇ ਮੂੰਹ ਪੈਂਦੀ ਆ ਚੀਜ਼। ਅਤੇ ਸੀਗਾ ਮੇਰੇ ਮਨ 'ਚ ਇਹ ਚੀਜ਼। ਅਤੇ ਚਲੋ ਅੱਜ ਤੋਂ ਆਪਾਂ ਸਟਾਰਟ ਕੀਤੀ ਆ, ਨੈਕਸਟ ਪੁੰਨਿਆ 'ਤੇ ਵੀ ਬਾਬਾ ਜੀ ਸੁੱਖ ਰੱਖਣ, ਜ਼ਰੂਰ ਬਣਾ ਕੇ ਪਹੁੰਚਾਵਾਂਗੇ, ਚਾਹੇ ਇਹਦੇ ਪਾਪਾ ਇਕੱਲੇ ਜਾਣ, ਚਾਹੇ ਮੈਂ ਨਾਲ ਜਾਵਾਂ, ਅਤੇ ਜ਼ਰੂਰ ਬਣਾਉਂਗੀ ਮੈਂ। ਅਤੇ ਬਾਬਾ ਜੀ ਮਿਹਰ ਭਰਿਆ ਹੱਥ ਰੱਖਣ। ਅਤੇ ਖੀਰ ਆਪਾਂ ਬਣਾਤੀ ਆ ਅਤੇ ਜਾਣ ਟਾਈਮ ਆਪਾਂ ਇਹਨੂੰ ਪਾ ਲਾਂਗੇ ਡੱਬੇ ਦੇ ਵਿੱਚ ਕਿਸੇ 'ਚ। ਅਤੇ ਹੁਣ ਬਸ ਤਿਆਰ ਹੋਣਾ, ਚਾਰ ਵੱਜ ਗਏ ਆ, ਤਿਆਰ ਹੁੰਦੇ ਆ। ਹੋ ਗਏ ਆਪਾਂ ਰੈਡੀ।
ਸੀਤ ਜਾਂ ਜੁੱਤੀਆਂ ਵਾਲੇ ਚ ਪਾਈ ਫਿਰਦੀ ਆ, ਪੈਸੇ ਟੇਕਣਾ ਮੱਥਾ।
ਸੀਰਤ ਸੀਰਤ ਵੀ ਰੈਡੀ ਆ। ਤੇ ਇੱਧਰ ਆਪਾਂ
ਕਮਲਾ ਬੱਚਾ ਹੈ ਸਾਡਾ, ਕਮਲਾ ਬੱਚਾ ਹੈ।
ਕੇਨੀ ਭਰ ਲਈ ਖੀਰ ਨਾ, ਤੇ ਚਲੀਏ ਹੁਣ।
ਚਲੋ ਵੀ
ਰੈਡੀ ਆਪਾਂ ਹੋ ਗਏ ਤੇ ਹੁਣ ਚੱਲਦੇ ਆ ਆਪਾਂ ਠਾਠ ਤੇ।
ਆ ਬੱਤੀ ਬੰਦ ਕਰ ਲੈਣਾ।
ਹਾਂ ਹਾਂ, ਰੂਮ ਵਾਲੀ ਲਾਈਟ ਬੰਦ ਕਰਨੀਆਂ ਨੇ, ਸਾਰੀਆਂ ਹੀ ਬੰਦ ਕਰਨੀਆਂ ਨੇ, ਬਸ ਕੱਲੀ ਆਹਾ ਸ਼ੈਂਕ ਵਾਲੀ ਜਗਦੀ ਰਹੂਗੀ। ਹਾਏ ਤਿਲਕ ਜਾਣਾ ਸੀ ਮੈਂ ਤਾਂ, ਕੁੰਡਾ ਰਹਿਣ ਦੇ।
ਮੰਮੀ ਤੂੰ ਨਾ ਦੇ। ਨਹੀਂ ਤੇ ਤੋੜਾ ਜੂਆ।
ਤੇ ਚਲੋ ਜੀ, ਮਿਲਦੇ ਆ ਅੱਗੇ ਜਾ ਕੇ।
ਉਹ ਨਹੀਂ ਪੁੱਤ, ਹਵਾ ਹਵਾ ਚੱਲਦੀ ਰਹੂ।
ਨਹੀਂ।
ਵਿਊ ਦੇਖਿਓ ਸੂਰਜ ਦਾ ਕਿੰਨਾ ਸੋਹਣਾ ਦਿਖ ਰਿਹਾ ਵਾ, ਹੈ ਨਾ?
ਹੂੰ
ਚੇਚੀ ਤੇ ਮੇਰੇ ਮੇਰੇ ਬਾਜੀ ਦੇ ਬਾੜੋ, ਮੇਰੇ ਬਿੰਦੇ ਮੁੰਡਾ ਹੁੰਦਾ ਹੈ, ਮੇਰੇ ਮੁੰਡੇ ਦਾ
ਚਲ ਬਸ ਅਸੀਂ ਤਾਂ
ਚੁੱਪ ਸੀ ਤਾਂ ਕੀ ਬੋਲੀ ਜਾਣਾ, ਮੁੰਡਾ ਹੈ, ਪਤਾ ਨਹੀਂ ਕਿਹੜੀ ਪੋਇਮ ਪੜ੍ਹਦੀ ਹੈ।
ਪਾੜਾ, ਮੇਰੇ ਮੁੰਡੇ ਆਂਦੇ ਹੈ, ਉਂਦਾ ਮੁੰਡਾ ਦਿੰਦੀ ਹੁੰਦਾ ਤੇ ਮੇਰੇ ਮਿੰਨੇ ਅਮ ਮਨ
ਆਹ ਦੇ ਠਾਠ ਤੇ ਆ ਗਏ ਆਪਾਂ।
ਉਹ ਤਾਂ ਵਾਲਾ ਚੱਕਰ ਬਣਾਉਣੇ
ਮਾਂਡੋਂ ਦੇ ਦਾ ਮੇਰੀ ਤੋਨੀ ਰਾਣੀ ਮੇਰਾ ਤਨੀ ਲਾਨ ਬਿੰਦ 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 ਊਂ ਬੀਦ ਮੇਰੇ ਅਨ ਬਿੰਦ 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 ਊਂ ਪ ਬਿੰਦ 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 ਊਂ ਮੇਰੇ ਰਾਧਾ ਦਾ ਬਿੰਦ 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 ਮੂੰਹ ਮੇਰੇ ਬਣਾ ਹੁੰਦਾ।
ਇੱਧਰ ਖੜਾ ਦੇ ਗੱਡੀ। ਮੈਂ ਤਾਂ ਤੈਨੂੰ ਫਰੰਟ ਲੈਣ ਨੂੰ ਕਹਿੰਦਾ ਸੀ ਐ। ਹਾਂ ਸਾਰਾ ਉਹ ਚੱਕਰ ਚੁੱਕਰ ਕੇ ਰਾਹ ਨੂੰ ਲੈ। ਨਹੀਂ, ਉਧਰ ਨਹੀਂ ਖੜਾਉਣੀ ਮੈਂ ਗਾੜੀ।
ਸੀ ਸੀ ਤੇ ਰੌਲਾ ਹੀ ਪਾਉਂਦੀ ਹੁੰਦੀ ਆ ਮਗਰ, ਪਤਾ ਨਹੀਂ ਕੀ ਬੋਲੀ ਜਾਂਦੀ ਆ। ਯਾਰ ਮੇਰਾ ਦੁਪੱਟਾ ਨਹੀਂ ਰੁਕ ਰਿਹਾ ਹੈਗਾ ਸਿਰ ਤੇ।
ਉਹ ਐ ਪਤਾ ਨਹੀਂ ਕਿਹੜੀ ਗੱਡੀ ਫਿਰਦੀ ਹੈ।
ਇਹ ਔਰਗੈਂਜ਼ਾ ਨਾ ਕੱਪੜਾ ਇਹ
ਵਜ੍ਹਾ ਦਾ ਤੇ ਕਾਫੀ ਫਰਕ ਹੈ, ਵਜਨ ਦਾ ਤੇਰਾ ਕਾਫੀ।
ਹੈ।
ਮੰਮਾ ਨੂੰ ਫੜਾਈ ਚੱਲ ਪੁੱਤ, ਚੰਗਾ ਤੂੰ
ਸੀਟ ਤੁਸੀਂ ਵੀ ਲਾ ਲਓ, ਸੀਰਤ ਤੁਸੀਂ ਵੀ ਲਾ ਲਓ ਪੁੱਤ।
ਲੈ ਤੇਰੇ ਕੋਲ
ਨਾਲ ਮੰਮਾ ਨਾਲ
ਐ ਲਾ ਕੇ ਮੈਨੂੰ ਫੜਾ ਦੇ। ਲਿਆ ਹੁਣ ਮੈਨੂੰ ਫੜਾ ਦੇ ਬਸ, ਮੈਂ ਆਪੇ ਟਿਕਾ ਦੂੰਗਾ। ਦੂਰ ਰੱਖ ਕਰ ਹੱਥ, ਹੱਥ ਦੂਰ ਰੱਖ। ਇੱਥੇ ਇੱਥੋਂ ਮਗਰੋਂ ਹੱਥ ਫੜਿਆ ਕਰ ਇੱਥੋਂ।
ਹੁਣ ਮੈਂ ਰੱਖੂੰਗਾ।
ਇਹ ਹੱਥ ਇੱਥੇ ਰੱਖ ਪਿੱਛੇ, ਹੱਥ ਪਿੱਛੇ ਕਰ। ਆਹ ਦੇ ਯਾਰ, ਐਂ ਮੂੰਹ ਤੇ ਮੂਹਰੇ ਕਰ ਲੈ ਐਂ। ਅੱਗ ਮਚਾ ਕੇ ਮੈਨੂੰ ਉੱਤੇ ਤੇਰੇ ਡੈਪੂ ਉਹ ਤੂੰ ਆ ਉਹ ਨਹੀਂ ਕਰਨਾ।
ਨਹੀਂ, ਮੈਂ ਨਹੀਂ ਦਊਂਗਾ।
ਤੇ ਰੱਖ ਦੇ।
ਇਹਨੂੰ ਇਹ ਤੋਂ ਇਹ ਇਹ ਤੋਂ ਰੱਖਣੀ ਨਹੀਂ ਆਉਂਦੀ ਇਹਨੂੰ।
ਨਹੀਂ, ਇਹਦੇ ਵਿਚਾਰੇ
ਇਹ
ਇਹ ਲੈ ਲਾ। ਇੱਥੇ
ਹੱਥ ਨਾ ਮਚਾ ਲਿਓ।
ਬਸ, ਤੇ ਦੁਬਾਰੇ ਰੱਖ।
ਚਲੋ ਕੋਈ ਨਹੀਂ।
ਇੱਥੇ ਰੱਖ ਦੇ।
ਚਲੋ, ਹਜੇ ਰਹਿ ਗਈ ਇੱਕ।
ਇਹ ਇੱਥੇ ਰੱਖ ਦੇ।
ਬਸ।
ਓਏ, ਇਹ ਦੋ ਮੇਰੇ।
ਇੱਕ ਦੇ ਦੇ ਫਿਰ ਮੈਨੂੰ।
ਇਹ ਜਾਣਾ।
ਛੇਤੀ ਲਾਓ, ਛੇਤੀ ਛੇਤੀ।
ਮੰਮੀ ਨਾਲ ਹੀ ਤਾਂ ਕਰਨੀ ਆ।
ਚੱਲ ਤੂੰ ਵਧੀਆ ਅੱਗ ਰੱਖ ਲੈ।
ਪਾਪਾ, ਔਰੇਂਜ ਵਾਲਾ ਲਾਣਾ।
ਹੱਥ ਨਾ ਬਚਾ ਲਈ, ਹੱਥ ਉਰੇ ਰੱਖ।
ਵਾਸਾ ਪਾਣੀ ਪਾਵ ਕਿਤ ਨਹਿ ਕੀਆ। ਪੰਕਜ ਮੋ ਪਗ ਨਹੀਂ ਚਾਲੈ, ਹਮ ਦੇਖਾ ਤਹ ਡੁਬਿਅਲੇ। ਮਨ ਏਕ ਨ ਚੇਤ ਸਮੂੜ ਮਨਾ, ਹਰ ਬਿਸਰਤ ਤੇ।
ਨ ਕੀਨਾ।
ਕਹੁ ਨਾਨਕ ਨਰ
ਬਾਵਰੇ, ਅਬ ਕਿਉ ਡੋਲਤ ਦੀਨਾ।
ਤਨ ਤਨ ਸੰਗ
ਪੈ ਸੁਖ ਦਿਓ, ਹਰ ਜਹ ਨੀਕੇ ਧਾਮ।
ਕਹੁ ਨਾਨਕ ਸੁਨ
ਰੇ ਮਨਾ, ਸਿਮਰਤ ਕਾਹੇ ਨ ਰਾਮ।
ਸਭ ਸੁਖ ਦਾਤਾ
ਰਾਮ ਹੈ, ਦੂਸਰ ਨਾਹਿ ਨ ਕੋਏ।
ਕਹੁ ਨਾਨਕ ਸੁਨ
ਰੇ ਮਨਾ, ਤਹ ਸਿਮਰਤ ਗਤ ਹੋਏ।
ਜੈ ਸਿਮਰਤ
ਗਤ ਪਾਈਐ, ਤਹ ਮਧੁਰੇ ਤੈ ਮੀਤ।
ਕਹੁ ਨਾਨਕ ਸੁਨ
ਰੇ ਮਨਾ, ਆਦ ਘਟਤ ਹੈ ਮੀਤ।
ਕਾਚ ਕਾ ਤਤ ਕੋ
ਤਨ ਰਚਿਓ, ਜਾਣੋ ਚਤਰ ਸੁਜਾਨ।
ਜੈਸੇ ਉਪਜੇ। ਕਹੁ ਨਾਨਕ ਸੁਨ
ਰੇ ਮਨਾ, ਮੁਕਤ ਤਾਹੀ ਤੈ ਜਾਨ।
ਲੰਗਰ ਜੋ ਬਣਾ ਸੀਰਦਾ ਚੱਲੀਏ।
ਤੈ ਪ੍ਰਾਨੀ ਹਉਮੈ
ਨਹੀਂ, ਮੈਂ ਇਹਦੇ ਨਾਲ ਦੀ ਲੈਣੀ ਆ।
ਉਹ ਇਹਦੇ ਨਾਲ ਦੀ ਡਿੱਗ ਪਈ ਹੋ, ਕੋਈ ਨਾ, ਆਪਾਂ ਹੋਰ ਲਿਆਵਾਂਗੇ। ਕੋਈ ਨਾ, ਕੋਈ ਨਾ।
ਕਹੁ ਨਾਨਕ ਵਾਹੁ ਮੁਕਤ ਨਰ, ਏ ਮਨ ਸਾਚੀ ਮਾਨ। ਭੈ ਨਾਸਣ ਦੁਖ
ਹਾਂ ਹਾਂ,
ਮਨ ਮੈਂ ਹਰਿ ਕੋ ਨਾਮ। ਤਿਸ ਜਿਨ ਜੋ ਨਾਨਕ ਭਜੈ ਸਫਲ
ਉਰੇ ਆ ਜਾ। ਨਹੀਂ, ਸਾਈਡ ਦੇ
ਗੋਬਿੰਦ ਭਜਾ ਕਰਨ ਤੁਮ ਕਉ ਨਾਨਕ ਸੁਮਰੀ ਮਨਾ ਪਰੈ ਨ ਜਮ ਕੈ ਜੋ ਪ੍ਰਾਨੀ ਮਮ ਪਾਸ ਰੋਗ ਮੋਹ ਕਉ ਨਾਨਕ ਆਪਨ ਕਰੈ ਔਰਨ ਲੇਤ ਉਦਾਰ। ਜਿਉ ਸੁਖ ਨਾਰ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵੈ ਆਕਾਰ ਹੁਕਮ ਨ ਕਹਿਆ ਜਾਈ। ਹੁਕਮੀ ਹੋਵਣ ਜੀ ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚਾ ਹੁਕਮ ਲਿਖ ਦੁਖ ਸੁਖ ਪਾਈਐ। ਇਕ ਨਾ ਉੱਚੀ ਮੰਗੀ ਸੋ ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਏ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨ ਕੋਏ। ਤਾਣ ਹੋਵੈ ਕਿਸੈ ਤਾਣ ਗਾਵੈ ਕੋ ਦਾਤ ਜਾਣੈ ਨੀਸਾਨ। ਗਾਵੈ ਕੋ ਗੁਣ ਵਡਿਆਈਆਂ ਚਾਰ। ਗਾਵੈ ਕੋ ਵਿਦਿਆ ਵੇਖਣ ਵਿਚਾਰ। ਗਾਵੈ ਕੋ ਸਾਜ ਕਰੇ ਤਨ ਖੇ। ਆਖਾ ਨਾਹੀ ਕਹਿਣਾ ਕਥਨ ਨਾ ਜਾਈ। ਗੁਰਾ ਇਕ ਦੇਹ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨਾ ਜਾਈ। ਤੀਰਥ ਨਾਵਾ ਤੀਰਥ ਸੁਨਾਵਾ ਵਿਣ ਭਾਣੇ ਕੇ ਨਾਹੀ ਖੜੀ। ਜੇਤੀ ਸਿਰ ਪਾਈ ਲੇਖਾ ਵਿਣ ਕਰਮਾ ਕੇ ਮਿਲੈ ਲਈ। ਮਤ ਵਿੱਚ ਰਤਨ ਜਵਾਹਰ ਮਾਨਕਾ ਦੇਖ ਸਭੀ ਸਿੱਖ ਸੋਈ। ਗੁਰਾ ਗੁਰ ਦੇ ਬੁਝਾਈ। ਸਭਨਾ ਜੀਆਂ।
ਲਾ ਦੇਣਾ ਉਹ ਇੱਕ ਮਿੰਟ।
ਨਾਲੇ।
ਆਪਾਂ ਹੁਣ ਚੱਲੇ ਵਾਪਸ ਮੱਥਾ ਟੇਕ ਕੇ। ਅੱਠ ਵੱਜ ਗਏ, ਅੱਠ ਪੰਜ।
ਅੱਠ ਪੰਜ ਦੇਖਣ ਨੂੰ ਐਂ ਲੱਗਦਾ ਬਹੁਤ ਹਨੇਰਾ ਹੋ ਗਿਆ ਨਾ।
ਹਾਂ, ਆਪਾਂ ਨੂੰ ਫਿਰ ਟਾਈਮ ਲੱਗ ਜਾਣਾ ਨਾ ਜਾਂਦਿਆਂ ਨੂੰ ਮੁੱਲਾਂਪੁਰ, ਤਾਂ ਕਰਕੇ ਆਪਾਂ ਤੁਰ ਪਏ।
ਮੈਂ ਨਹੀਂ ਖਾਣੀ, ਬਸ ਤੁਸੀਂ ਖਾਓ, ਇਹ ਤੁਹਾਡੇ ਖਾਣ ਵਾਲੀ ਚੀਜ਼ ਹੈ।